ਸ਼ੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਇੱਕ ਵਾਰ ਫਿਰ ਤੋਂ ਪ੍ਰਤਾਪ ਬਾਜਵਾ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਲਗਾਤਾਰ ਪਲਟਵਾਰ ਕੀਤਾ ਹੈ ਤੇ ਦੂਜੇ ਪਾਸੇ ਉਹਨਾਂ ਨੇ ਹੁਣ ਨਵੇਂ ਹੀ ਪੇਚ ਜਿਹੜੇ ਕਿ ਫਸਾ ਲਏ ਨੇ, ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਸ਼ੈਸ਼ਨ ਦੇ ਵਿੱਚ ਅੱਜ ਕਾਨੂੰਨ ਵਿਵਸਥਾ ਨੂੰ ਲੈ ਕੇ ਮੁੱਦਾ ਚੱਕਿਆ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਸ਼ਰੇਆਮ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੱਡਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਲੁੱਟ ਖੋਹਾਂ ਹੋ ਰਹੀਆਂ ਨੇ ਤੇ ਅਬੋਹਰ ਦੇ ਵਿੱਚ ਜਿਹੜੀ ਕਿ ਵਾਰਦਾਤ ਹੋਈ ਹੈ ਉਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜੇ ਤੱਕ ਇੱਕ ਬਿਆਨ ਤੱਕ ਨਹੀਂ ਦਿੱਤਾ ਤੇ ਸ਼ਰੇਆਮ ਜਿਹੜੀ ਕਿ ਕਾਨੂੰਨ ਵਿਵਸਥਾ ਦੀਆਂ ਧੱਜੀਆਂ ਉੱਡਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਸ ਨੂੰ ਲੈ ਕੇ ਹੁਣ ਪ੍ਰਤਾਪ ਬਾਜਵਾ ਨੇ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉੱਥੇ ਹੀ ਕਾਨੂੰਨ ਵਿਵਸਥਾ ਨੂੰ ਲੈ ਕੇ ਕਈ ਸਵਾਲ ਹੈ ਜਿਹੜੇ ਕਿ ਸਰਕਾਰ ਦੇ ਉੱਤੇ ਖੜੇ ਕਰ ਦਿੱਤੇ ਨੇ। ਹੋਰ ਕੀ ਕੁਝ ਕਹਿਣਾ ਹੈ ਪ੍ਰਤਾਪ ਬਾਜਵਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਸ ਤਰ੍ਹਾਂ ਨਰਿੰਦਰ ਮੋਦੀ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਜਿਨ੍ਹਾਂ ਦੇ ਜ਼ਰੀਏ ਕੰਟਰੈਕਟ ਬੇਸਿਸ ਤੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦਾ ਇੱਕ ਏਜੰਡਾ ਤੈਅ ਹੋਇਆ ਸੀ ਸਾਰੇ ਹਿੰਦੁਸਤਾਨ ਦੀ, ਮਗਰ ਵਿਸ਼ੇਸ਼ ਤੌਰ ਪੰਜਾਬ। ਅਸੀਂ ਉੱਥੇ ਇੱਕ ਸਾਲ ਮੋਰਚਾ ਲਾਈ ਰੱਖਿਆ, ਸਾਢੇ ਸੱਤ ਤੋਂ ਬਾਅਦ ਸਾਢੇ ਸੱਤ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ ਤੇ ਕਾਨੂੰਨ ਵਾਪਸ ਲੈਣੇ। ਇਹ ਹੁਣ ਕੇਜਰੀਵਾਲ ਸਾਹਿਬ ਜਿਹੜੇ, ਮੇਰਾ ਤੇ ਪਹਿਲੇ ਦਾ ਮੰਨਣਾ ਕਿ ਭਾਜਪਾ ਤੇ ਕੇਜਰੀਵਾਲ ਇੱਕ ਸਿੱਕੇ ਦੇ ਦੋ ਪਹਿਲੂ। ਜਿਹੜੀ ਅੰਨਾ ਹਜ਼ਾਰੇ ਦੀ ਮੂਵਮੈਂਟ ਸੀ, ਉਹ ਬੇਸਿਕਲੀ ਆਰਐਸਐਸ ਸਪਾਂਸਰਡ ਮੂਵਮੈਂਟ ਸੀ, ਉਹਦੇ ਵਿੱਚੋਂ ਹੀ ਇਹਦਾ ਜਨਮ ਹੋਇਆ ਕੇਜਰੀਵਾਲ। ਕੇਜਰੀਵਾਲ ਉਸ ਸੇਮ ਏਜੰਡੇ ਨੂੰ ਉਹ ਨੈਸ਼ਨਲ ਲੈਵਲ ਤੇ ਲੈ ਕੇ ਆਇਆ ਸੀ, ਇਹ ਸੂਬੇ ਲੈਵਲ ਤੇ ਚਾਲੀ ਹਜ਼ਾਰ ਏਕੜ ਪੰਜਾਬ ਦੀ ਜ਼ਰਖੇਜ਼ ਜ਼ਮੀਨ ਜਿਹੜੀ, ਉਹਨੂੰ ਇਨਡਾਇਰੈਕਟ ਢੰਗ ਦੇ ਨਾਲ ਸਾਡੇ ਕਿਸਾਨਾਂ ਕੋਲੋਂ ਖੋਹਣਾ ਚਾਹੁੰਦੇ ਨੇ। ਤਾਂ ਹੀ ਇਸ ਪਾਲਿਸੀ ਦਾ ਨਾਮ ਹੈ ਲੈਂਡ ਪੂਲਿੰਗ ਨਹੀਂ, ਲੈਂਡ ਫੂਲਿੰਗ ਪਾਲਿਸੀ ਕਿਹਾ ਤੇ ਪੰਜਾਬੀ ਅਲਾਉ ਨਹੀਂ ਕਰਦੇ। ਜਿਸ ਤਰ੍ਹਾਂ ਪੰਜਾਬੀਆਂ ਨੇ ਮੋਦੀ ਦੀ ਜਿਹੜੀ ਸਕੀਮ ਸੀ ਉਹ ਕਾਮਯਾਬ ਨਹੀਂ ਹੋਣ ਦਿੱਤੀ, ਤੇ ਕੇਜਰੀਵਾਲ ਦਾ ਵੀ ਇਹ ਜਿਹੜਾ ਪਖੰਡ ਹੈ ਅਸੀਂ ਕਾਮਯਾਬ ਨਹੀਂ ਹੋਣ। ਨੰਬਰ ਸੋ ਅੱਜ ਤੁਹਾਡੇ ਅਬੋਹਰ ਸ਼ਹਿਰ ਤੋਂ ਇੱਕ ਬਹੁਤ ਪ੍ਰਫੁੱਲਤ ਏਰੀਆ ਹੈ, ਜ਼ਮੀਨਾਂ ਬਹੁਤ ਅੱਛੀਆਂ ਨੇ, ਲੋਕ ਬਹੁਤ ਬੀਬੇ, ਬਹੁਤ ਲੰਬੇ ਅਰਸੇ ਤੋਂ ਅਸੀਂ ਇਸ ਏਰੀਏ ਨਾਲ ਸਾਡਾ ਤਾਲਮੇਲ ਹੈ। ਮੇਰੇ ਸੁਰਗਵਾਸੀ ਪਿਤਾ ਦੇ ਬਹੁਤ ਸਾਰੇ ਇੱਥੇ ਦੋਸਤ ਸਨ। ਤਕਰੀਬਨ ਸੱਤਰ ਤੋਂ ਅੱਸੀ ਸਾਲ ਦੀ ਸਾਡੀਆਂ ਮੁਲਾਕਾਤਾਂ ਤੇ ਪਿਆਰ ਇਸ ਏਰੀਏ ਨਾਲ ਹੈ। ਮੈਂ ਬਿਨਾਂ ਝਿਜਕ ਤੋਂ ਕਹਿ ਸਕਦਾ, ਇਹ ਜਿੰਨਾ ਵੀ ਏਰੀਆ, ਇਹਦੇ ਵਿੱਚ ਆਦਮੀ ਜਿਹੜੇ ਨੇ ਮੰਨੇ ਜਾਂਦੇ ਨੇ ਕਿ ਯਾਰਾਂ ਦੇ ਯਾਰ ਨੇ, ਦੋਸਤਾਂ ਦੇ ਦੋਸਤ ਨੇ, ਜ਼ੁਬਾਨ ਦੇ ਕੇ ਖਲੋਣ ਵਾਲੇ ਨੇ, ਯਾਰੀ ਪੁਗਾਉਣ ਵਾਲੇ। ਬਿਜ਼ਨਸਮੈਨ ਆਪਣਾ ਬਿਜ਼ਨਸ ਕਰ ਰਹੇ ਨੇ। ਵਰਮਾ ਸਾਹਿਬ ਦਾ ਪਰਿਵਾਰ ਸੰਘਰਸ਼ ਚੋਂ ਉੱਠਿਆ, ਛੇ ਸੌ ਤੋਂ ਵੱਧ EMPLOYEE ਨੂੰ ਕੰਮ ਦਿੱਤਾ।
ਜਿਹੜਾ ਐਡਾ ਵੱਡਾ ਨਾਂ ਹੈ, ਇਹਦਾ ਅਸਰ ਨਿਰਾ ਅਬੋਹਰ ਤੇ ਨਹੀਂ, ਮਾਲਵੇ ਦੇ ਚਾਰ ਪੰਜ ਜ਼ਿਲ੍ਹਿਆਂ ਤੇ ਹੋਇਆ। ਵੱਡੇ ਵੱਡੇ ਮਸ਼ਹੂਰ ਆਦਮੀ ਇੱਥੇ ਇਹਨਾਂ ਦੀ ਇਸ ਇੰਸਟੀਟਿਊਸ਼ਨ ਨਾਲ, ਇਹਨਾਂ ਦੀ ਇਸ ਟੇਲਰਿੰਗ ਦਾ ਜਿਹੜਾ ਕੰਮ, ਉਹਦੇ ਨਾਲ ਜੁੜੇ ਸੀ। ਸਪੈਸ਼ਲੀ ਅੱਜ ਮੈਂ ਆਪਣੇ ਸਾਥੀਆਂ ਨਾਲ ਦੱਸਣ ਵਾਸਤੇ ਕਿ ਕਾਂਗਰਸ, ਵਰਮਾ ਸਾਹਿਬ ਨਿਰਾ ਤੁਹਾਡੇ ਨਾਲ ਤੇ ਬਾਗਲਾ ਸਾਹਿਬ ਤੁਹਾਡੇ ਨਾਲ, ਇਸ ਏਰੀਏ ਦੇ ਨਾਲ ਖੜੀ। ਤੇ ਮੇਰਾ ਇਹ ਮੰਨਣਾ ਹੈ ਕਿ ਪਹਿਲੇ ਵੀ ਪੰਜਾਬ ਦੇ ਵਿੱਚ ਜਿਹੜੇ ਪੰਦਰਾਂ ਸਾਲ ਹਾਲਾਤ ਵਿਗੜੇ ਸੀ, ਜੇ ਉਹਨਾਂ ਨੂੰ ਕਾਬੂ ਕੀਤਾ ਸੀ, ਜੇ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਹੋਈ ਸੀ, ਜੇ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਭੰਗੜੇ ਤੇ ਗਿੱਧੇ ਪੈਣੇ ਸ਼ੁਰੂ ਹੋਏ ਸੀ, ਇਹ ਕਾਂਗਰਸ ਸਰਕਾਰ ਤੇ ਕਾਂਗਰਸ ਦੀ ਵਜ੍ਹਾ ਨਾਲ ਹੋਈ ਸੀ। ਪੰਜਾਬ ਨੂੰ ਇੱਕ ਵਾਰ ਫੇਰ ਸ਼ਾਂਤ ਕਰਨਾ, ਪੰਜਾਬ ਦਾ ਮਾਹੌਲ ਠੀਕ ਕਰਨਾ, ਵਪਾਰੀਆਂ ਵਾਸਤੇ, ਦੁਕਾਨਦਾਰਾਂ ਵਾਸਤੇ, ਪੰਜਾਬ ਦੇ ਇੰਡਸਟਰੀਲਿਸਟ ਵਾਸਤੇ, ਸਾਡੇ ਨੌਜਵਾਨ ਬੱਚਿਆਂ ਵਾਸਤੇ, ਸਾਡੇ ਸਟੂਡੈਂਟਸ ਵਾਸਤੇ, ਕਿਸਾਨ ਤੇ ਖੇਤ ਮਜ਼ਦੂਰਾਂ ਵਾਸਤੇ ਕਾਂਗਰਸ ਦੀ ਵਚਨਬੱਧ ਹੈ। ਜਿੱਦਣ ਪ੍ਰਮਾਤਮਾ ਮਿਹਰ ਕਰੇਗੀ, ਸਾਰਾ ਡੇਢ ਸਾਲ ਰਹਿ ਗਿਆ, ਪ੍ਰਮਾਤਮਾ ਮਿਹਰ ਕਰੇ ਤੇ ਪੰਜਾਬ ਦੇ ਲੋਕ ਕਿਰਪਾ ਰੱਖਣ, ਪੰਜਾਬ ਇੱਕ ਵਾਰ ਫੇਰ ਇਹ ਗੈਂਗਸਟਰਿਜ਼ਮ ਨੂੰ, ਜਿਹੜਾ ਗੈਂਗਸਟਰਸ ਦਾ ਇੱਥੇ ਰਾਜ ਚੱਲਦਾ, ਕੰਪਲੀਟਲੀ ਅਨਨੋਨ, ਕਦੀ ਪੰਜਾਬ ਇਹ ਗੁਰੂਆਂ, ਪੀਰਾਂ, ਪੈਗੰਬਰਾਂ, ਸੂਰਬੀਰਾਂ ਦੀ ਧਰਤੀ 'ਚ ਕਦੀ ਗੈਂਗਸਟਰ ਦਾ ਨਾਂ ਨਹੀਂ ਸੀ ਸੁਣਿਆ। ਗੈਂਗਸਟਰ ਦਾ ਨਾਂ ਜਿਹੜਾ ਸੀ ਛੱਤੀਸਗੜ੍ਹ, ਬਿਹਾਰ, ਯੂਪੀ ਇੱਧਰ ਚੱਲਦਾ ਹੁੰਦਾ, ਪ੍ਰਚਲਿਤ ਸੀ। ਪਹਿਲੀ ਵਾਰ ਇਹ ਵੇਖਿਆ ਤੇ ਮੇਰਾ ਇਹ ਮੰਨਣਾ ਹੈ ਸਰਕਾਰ ਤੇ ਪੁਲਿਸ ਜਿੰਨਾ ਚਿਰ ਇਹਨਾਂ ਤੇ ਡਾਇਰੈਕਟ ਜਾਂ ਇਨਡਾਇਰੈਕਟ ਇਹਨਾਂ ਨੂੰ ਅਸ਼ੀਰਵਾਦ ਨਹੀਂ ਮਿਲਦਾ, ਓਨਾ ਚਿਰ ਇਹ ਪਨਪ ਨਹੀਂ ਸਕਦਾ। ਤੋ ਇਸ ਗੱਲ ਕਾਰਨ ਅੱਜ ਤੁਸੀਂ ਵੇਖੋ ਫੋਰਨ ਲੈਂਡਸ ਤੱਕ, ਭਾਵੇਂ ਕੈਨੇਡਾ 'ਚ, ਭਾਵੇਂ ਅਮਰੀਕਾ 'ਚ ਵੇਖੋ, ਆਸਟ੍ਰੇਲੀਆ ਤੱਕ ਵੇਖੋ, ਜਿਹੜੇ ਸਾਡੇ ਨੌਜਵਾਨ ਬੱਚੇ ਇੱਥੋਂ ਜ਼ਮੀਨਾਂ ਵੇਚ ਕੇ ਚਲੇ ਗਏ ਨੇ, ਬਾਹਰ ਜਾ ਕੇ ਕਾਰੋਬਾਰ ਚੰਗਾ ਸ਼ੁਰੂ ਕਰ ਲਿਆ, ਉਹਨਾਂ ਦੇ ਪੇਰੈਂਟਸ ਨੂੰ ਤੇ ਉਹਨਾਂ ਨੂੰ ਹੁਣ ਬਾਹਰਲੇ ਦੇਸ਼ਾਂ 'ਚ ਵੀ ਫਿਰੌਤੀਆਂ ਦੀਆਂ ਚਿੱਠੀਆਂ ਆ ਰਹੀਆਂ ਤੇ ਇੱਥੇ ਵੀ ਆ। ਵਰਮਾ ਸਾਹਿਬ ਸ਼ਿਕਾਰ ਹੋਏ। ਮੈਂ ਮੰਗ ਕੀਤੀ ਹੈ, ਅਸੀਂ ਵਿਧਾਨ ਸਭਾ 'ਚ ਵੀ ਕਰਾਂਗੇ ਕਿ ਮਾਨ ਸਾਹਿਬ, ਜਿਹੜੇ ਰੀਅਲ ਕਿਲਰਸ ਨੇ ਸਿੱਧੂ ਮੂਸੇਵਾਲੇ ਦੇ, ਜਿਹੜੇ ਰੀਅਲ ਕਿਲਰਸ ਨੇ ਵਰਮਾ ਸਾਹਿਬ ਦੇ, ਉਹਨਾਂ ਨੂੰ ਕਟਹਿਰੇ ਵਿੱਚ ਲੈ ਕੇ ਆਓ। ਉਹਦੇ ਵਾਸਤੇ ਜ਼ਰੂਰੀ ਹੈ ਕਿ ਪੰਜਾਬ ਦੇ ਕਿਸੇ ਸਿਟਿੰਗ ਹਾਈ ਕੋਰਟ ਜੱਜ ਦੀ ਜੁਡੀਸ਼ੀਅਲ ਕਮਿਸ਼ਨ ਬੈਠੇ ਇਸ ਗੱਲ ਤੇ। ਇਹ ਜਿਹੜਾ ਐਕਟ ਹੋਇਆ, ਇਹ ਕਿਸ ਤਰ੍ਹਾਂ ਹੋਇਆ, ਇਸ ਐਕਟ ਤੋਂ ਬਾਅਦ ਕਈ ਕੁਝ ਹੋਇਆ ਜਿਹਦੇ ਨਾਲ ਪੰਜਾਬ ਪੁਲਿਸ ਤੇ ਪਹਿਲੇ ਲੋਕਾਂ ਨੂੰ ਤਸੱਲੀ ਹੈ, ਹੋਰ ਵੀ ਇਹਨਾਂ ਦਾ ਅਕਸ ਡਿੱਗਾ। ਹੋਮ ਮਿਨਿਸਟਰ ਭਗਵੰਤ ਹੈ, ਚੀਫ ਮਿਨਿਸਟਰ ਉਹ ਹੈ, ਪੰਜਾਬ ਦਾ ਬਿਲਕੁਲ ਭਗਵੰਤ ਤੋਂ ਕੌਨਫੀਡੈਂਸ ਉੱਠ ਚੁੱਕਿਆ, ਕਿਉਂਕਿ ਆਪਣੀ ਕੁਰਸੀ ਬਚਾਉਣ ਵਾਸਤੇ ਉਹਨੇ ਪੰਜਾਬ ਦੇ ਇੰਟਰਸਟ ਬਿਲਕੁਲ ਕੇਜਰੀਵਾਲ ਤੇ ਉਹਦੀ ਜਿੰਨੇ ਵੀ ਉਹਦੇ ਨਾਲ ਦੇ ਲੋਕ ਨੇ ਉਹਨਾਂ ਦੇ ਸਾਹਮਣੇ ਗਿਰਵੀ ਪਾ ਦਿੱਤੀ।